ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਤੂੰਗਾਹੇੜੀ, ਜਿਲ੍ਹਾ ਲੁਧਿਆਣਾ, ਤਹਿਸੀਲ ਨੂੰ ਰਾਏਕੋਟ ਪੈਂਦੀ ਆ। ਦੋਸਤੋ, ਇਸ ਘਰ ਚੋਂ ਪਹਿਲੀ ਵਾਰੀ ਵੀਡੀਓ ਬਣਾਉਣ ਲੱਗੇ ਆ ਤੇ ਅੱਜ ਦੀ ਵੀਡੀਓ 'ਚ ਦੋ ਜਰਸੀ ਵਹਿੜਾਂ ਲੈ ਕੇ ਆਏ ਆ ਪੰਜਾਬ ਦੀਆਂ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਨਾਰਮਲ ਜੇ ਰੇਟ ਵਾਲੀਆਂ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਇੱਕ ਨੰਬਰ ਵਹਿੜ ਤੋਂ ਸਟਾਰਟ ਕਰਦੇ ਆਂ। ਦੋਸਤੋ, ਦੂਜਾ ਸੂਆ ਵਹਿੜ, 4-5 ਦਿਨਾਂ ਦੀ ਸੂਈ ਆ। ਇਸ ਟਾਈਮ 15-16 ਕਿਲੋ ਬੋਲਾ ਖੁੱਲਾ ਤਿਆਰ ਆ। ਵੱਡੇ ਕੱਦ ਕਾਠ ਵਾਲੀ ਦੋਸਤੋ ਵਹਿੜ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਨੇੜੇ ਤੁਹਾਨੂੰ ਹਵਾਨੇ ਦੀ ਕੁਆਲਿਟੀ ਜ਼ਰੂਰ ਚੈੱਕ ਕਰਾਵਾਂਗੇ। ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਛੋਟੇ ਕੰਨ, ਬੋਦੀ ਵਾਲੀ ਵਹਿੜ ਆ ਦੋਸਤੋ, ਜਰਸੀ ਪੰਜਾਬ ਵਾਲੀ, ਤੇ ਹਵਾਨਾ ਬਹੁਤ ਟੌਪ ਦਾ ਤਿਆਰ ਕੀਤਾ ਹੋਇਆ। ਭੋਰਾ ਥਣਾਂ 'ਚ ਫੋਰ ਛਾਂਗਣੀ, ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ। ਥਣ ਭਾਂਡੇ ਸਾਫ ਸੁਥਰੀ ਆ। ਹਵਾਨਾ ਦੋਸਤੋ ਪੱਟਿਆਂ ਸਾਨ 'ਚ ਫਸਿਆ ਪਿਆ ਵਹਿੜ ਦੇ। ਤੇ ਵੀਡੀਓ ਬਣਾਉਣ ਦਾ ਟਾਈਮ ਸ਼ਾਮ ਦਾ ਚਵਾਈ ਦਾ ਟਾਈਮ ਹੋਇਆ ਪਿਆ ਦੋਸਤੋ, ਸ਼ਾਮ ਦੀ ਵੀਡੀਓ ਬਣਾ ਰਹੇ ਆਪਾਂ। ਆ ਦੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ 42,000 ਰੁਪਈਆ, ਤੇ ਬਾਈ ਕਹਿੰਦਾ ਹਾਂ ਨਾ 40,000 ਹੀ ਦੇ ਦਾਂਗੇ, ਉਹ 'ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਦੋ ਨੰਬਰ ਵਹਿੜ ਦੀ ਗੱਲ ਕਰਦੇ ਹਾਂ ਦੋਸਤੋ। ਦੋਸਤੋ, ਪਲੂਣ ਸੂਈ ਆ, ਪਹਿਲਾ ਸੂਆ ਵੱਛੀ, 4-5 ਦਿਨਾਂ ਦੀ ਸੂਈ ਆ। ਇਸ ਟਾਈਮ 12-13 ਕਿਲੋ ਦੁੱਧ ਜਿਹੜਾ ਖੁੱਲਾ ਤਿਆਰ ਆ। ਬੱਚਾ ਮਗਰ ਵੱਛੀ ਦੋਸਤੋ, ਜਾਨ ਵਾਲੀ ਵੱਛੀ ਆ ਪੂਰੀ ਦੋਸਤੋ, ਤਗੜੀ ਆ। ਕੱਦ ਕਾਠ ਫੁੱਲ ਵੱਡੇ ਕੱਦ ਕਾਠ ਵਾਲੀ ਆ। ਜੇ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤੇ ਕਰਮ ਵਾਲੀ 15-16 ਕਿਲੋ ਦੁੱਧ ਖੁੱਲਾ ਚਵਾ ਜੂਗੀ ਦੋਸਤੋ, ਕੋਈ ਕੱਦ ਸੋਹਣਾ। ਬਾਕੀ ਦੋਸਤੋ ਹਵਾਨੇ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ। ਆ ਦੇਖ ਸਕਦੇ ਆ, ਥਣਾ ਸਾਈਜ਼ ਬਹੁਤ ਸੋਹਣਾ, ਮੁੱਠੀ ਵਾਲੇ ਥਣ ਲੱਗੇ ਹੋਏ ਚਾਰੇ, ਤੇ ਹਵਾਨਾ ਬਹੁਤ ਚੰਗਾ ਤਿਆਰ ਕੀਤਾ ਹੋਇਆ। ਥਣ ਭਾਂਡੇ ਸਾਫ ਸੁਥਰੀ ਆ, ਥਣਾਂ 'ਚ ਭੋਰੀ ਫੋੜ ਛਾਂਗਣੀ, ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ। ਤੇ ਬਾਈ ਨੇ ਵਹਿੜ ਦਾ ਪ੍ਰਾਈਜ਼ ਰੱਖਿਆ ਹੋਇਆ ਵਾ 37,000 ਰੁਪਈਆ, ਤੇ ਬਾਈ ਕਹਿੰਦਾ ਹਾਂ ਨਾ 35,000 ਦੀ ਦੇ ਦਾਂਗੇ, ਉਹ 'ਚੋਂ ਹੀ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਦੋਨਾਂ 'ਚੋਂ ਵੀ ਕੋਈ ਵੀ ਵਹਿੜ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਏ। ਦੋਸਤੋ, ਮੇਰੀਆਂ ਵੀਡੀਓ ਸਾਰੀਆਂ ਰੂਟੀਨ 'ਚ ਦੇਖਣ ਲਈ ਔਰ ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਮੈਂ ਸਾਰਿਆਂ ਭੈਣਾਂ ਭਰਾਵਾਂ ਨੂੰ ਦਿਲੋਂ ਧੰਨਵਾਦ ਕਰਦਾ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।